ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਗਰਮੀਆਂ ਦਾ ਸੀਜ਼ਨ ਹੋ ਗਿਆ ਸਟਾਰਟ। ਬਹੁਤ ਸੋਹਣੇ ਸੋਹਣੇ ਆਰਟੀਕਲ ਪਹੁੰਚ ਗਏ, ਬਹੁਤ ਸੋਹਣੀਆਂ ਪ੍ਰਿੰਟਾਂ, ਮੈਚਿੰਗਾਂ ਤੇ ਸੂਟ ਦੁਪੱਟੇ ਦਾ ਮਾਲ ਓਪਨ ਹੋ ਗਿਆ। ਸ਼ੰਕਰ ਬ੍ਰਾਂਡ ਦਾ ਮਾਲ ਆਇਆ ਤੇ ਪਹਿਲਾਂ ਡਿਜ਼ਾਈਨਿੰਗਾਂ ਚੈੱਕ ਕਰ ਲਓ, ਖੋਲ ਕੇ ਦਿਖਾਵਾਂਗੇ ਸਾਰਾ ਮਾਲ ਆਪਾਂ ਤੁਹਾਨੂੰ ਚੈੱਕ ਕਰਕੇ ਦਿਖਾਵਾਂਗੇ। ਲਓ ਜੀ, ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਪਹੁੰਚ ਗਏ। ਲਓ ਜੀ, ਕਰੋ ਚੈੱਕ, ਬਹੁਤ ਸੋਹਣੇ ਸੋਹਣੇ ਪ੍ਰਿੰਟ, ਬਹੁਤ ਸੋਹਣੇ ਸੋਹਣੇ ਕੱਪੜੇ ਆਪਣੇ ਲਵੇ ਓਪਨ ਹੋ ਗਏ। ਦੇਖੋ ਜੀ, ਸਾਰਾ ਮਾਲ ਰੀਸਟਾਕ ਕੀਤਾ, ਪਹਿਲਾਂ ਵੀ ਮਾਲ ਪਹੁੰਚਿਆ ਸੀਗਾ, ਸਾਰਾ ਹੋ ਗਿਆ ਸੀ ਸੇਲ ਤੇ ਭਾਰੀ ਡਿਮਾਂਡ ਸੀ ਤੇ ਮਾਲ ਆ ਗਏ ਬਹੁਤ ਜ਼ਿਆਦੇ। ਦੇਖੋ ਜੀ, ਇੱਧਰ ਪਹਿਲਾਂ ਆ ਗਈ ਮੈਚਿੰਗ। ਲਓ, ਆਪਾਂ ਪਹਿਲਾਂ ਮੈਚਿੰਗ ਦਾ ਡਿਜ਼ਾਈਨ ਖੋਲ ਕੇ ਦਿਖਾਵਾਂਗੇ। ਸਾਰਿਆਂ ਦੇ ਵਿੱਚ ਹੋਣਗੇ ਚਾਰ ਚਾਰ ਕਲਰ। ਦੇਖੋ ਜੀ, ਕੀ ਬਾਤ ਹੈ, ਚੈੱਕ ਕਰਾਓ ਪ੍ਰਿੰਟ, ਬਹੁਤ ਸੋਹਣਾ ਡਿਜ਼ਾਈਨ ਹੈ। ਕਲਰ ਚਾਰਟ ਬਹੁਤ ਸੋਹਣੇ ਸੋਹਣੇ ਆ ਗਏ ਇਹਦੇ ਵਿੱਚ। ਦੇਖੋ ਜੀ, ਡਿਜ਼ਾਈਨ ਚੈੱਕ ਕਰੋ ਤੇ ਨਾਲ ਮੈਚਿੰਗ ਚੈੱਕ ਕਰੋ, ਬਹੁਤ ਸੋਹਣੀ ਆਈਟਮ ਹੈ। ਦੇਖੋ, ਕੱਪੜਾ ਪਿਓਰ ਸੌਫਟ ਕਾਟਨ ਹੋਊਗੀ। ਦਿਖਾ ਦਿਓ ਲਵੇ ਕਰਕੇ ਕੱਪੜਾ ਜੀ, ਕੀ ਬਾਤ ਹੈ, ਬਹੁਤ ਸੋਹਣਾ ਕੱਪੜਾ ਹੈ। ਕਲਰ ਹੋਣਗੇ ਸਾਰਿਆਂ ਦੇ ਵਿੱਚ ਚਾਰ ਚਾਰ, ਬਹੁਤ ਸੋਹਣੇ ਕਲਰ ਹੋਣਗੇ। ਲਓ ਜੀ, ਅਗਲਾ ਡਿਜ਼ਾਈਨ ਕਰੋ ਚੈੱਕ, ਬਹੁਤ ਸੋਹਣਾ ਪ੍ਰਿੰਟ ਹੈਗਾ, ਕੀ ਬਾਤ ਹੈ ਜੀ। Super hit design, super hit design. ਦਿਖਾਓ ਜੀ, ਦੇਖੋ, ਕਰੋ ਮੈਚਿੰਗ ਚੈੱਕ ਜੀ, ਕੀ ਬਾਤ ਹੈ। ਦੇਖੋ, ਅੱਗੇ ਬਹੁਤ ਡਿਜ਼ਾਈਨ ਪਹੁੰਚ ਗਏ, ਘੱਟੋ ਘੱਟ 10 ਤੋਂ 15 ਡਿਜ਼ਾਈਨ ਪਹੁੰਚ ਗਏ ਮੈਚਿੰਗ ਦੇ ਵਿੱਚ। ਕਾਫੀ ਡਿਮਾਂਡ ਸੀਗੀ, ਬਹੁਤ ਜ਼ਿਆਦਾ ਰਿਪੀਟਾਂ 'ਚ ਮਾਲ ਵਿਕ ਰਿਹਾ। ਸ਼ੰਕਰ ਬ੍ਰਾਂਡ ਦਾ ਓਰੀਜਨਲ ਮਾਲ ਹੋਊਗਾ, ਮਿੱਲ ਦਾ ਸੌਦਾ ਹੋਊਗਾ। ਲਓ ਜੀ, ਦੇਖੋ, ਸੁਪਰ ਹਿੱਟ ਆਈਟਮ ਹੈ, ਡਿਜ਼ਾਈਨ ਚੈੱਕ ਕਰੀ ਚਲੋ, ਬਹੁਤ ਸੁਪਰ ਡਿਜ਼ਾਈਨ ਪਹੁੰਚੇ ਨੇਗੇ ਸਾਰੇ, ਨਵੇਂ ਤੋਂ ਨਵੇਂ ਲੇਟੈਸਟ ਡਿਜ਼ਾਈਨ ਸਾਰੇ ਮੰਗਾ ਰਹੇ ਆ। ਲਓ ਜੀ, ਕੰਨੀ ਵਾਲਾ ਸਾਰਾ ਪ੍ਰਿੰਟ ਹੋਊਗਾ। ਦੇਖੋ ਜੀ, ਕਿਆ ਬਾਤਾਂ ਨੇ। ਲਿਓ, ਕਲਰ ਚੈੱਕ ਕਰੀ ਚਲੋ, ਇੱਧਰ ਦਿਖਾ ਦਿਓ, ਡਿਜ਼ਾਈਨ ਸੁਪਰ ਪਹੁੰਚ ਗਏ ਸਾਰੇ। ਦੇਖੋ ਜੀ, ਲਓ, ਅਗਲਾ ਡਿਜ਼ਾਈਨ ਓਪਨ ਕਰਿਆ ਆਪਾਂ ਨੇ। ਲਓ ਜੀ, ਕੀ ਬਾਤ ਹੈ, ਡਿਜ਼ਾਈਨ ਚੈੱਕ ਕਰੋ, ਸੁਪਰ ਹਿੱਟ ਡਿਜ਼ਾਈਨ ਹੈ, ਸੁਪਰ ਹਿੱਟ, ਕੀ ਬਾਤ ਹੈ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਨੇ ਸਾਰੇ। ਦੇਖੋ ਜੀ, ਮੈਚਿੰਗ ਚੈੱਕ ਕਰੋ, ਬਹੁਤ ਸੋਹਣੀ ਹੈ। ਲਓ, ਕਲਰ ਦੇਖੋ ਜੀ, ਕੀ ਬਾਤ ਹੈ, ਰੰਗ ਦਿਖਾ ਦਿਓ ਜੀ। ਲਓ, ਪੂਰੀ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਗਿਆ, ਜਿੰਨਾ ਮਾਲ ਚਾਹੀਦਾ ਉਨਾ ਮਾਲ ਮਿਲ ਜੂਗਾ। ਡਿਜ਼ਾਈਨ ਇੱਕ ਤੋਂ ਇੱਕ ਸੋਹਣੇ ਨੇ ਸਾਰੇ। ਤੇ ਆਪਣੇ ਲਵੇ ਸੂਟ ਦੁਪੱਟਾ ਵੀ ਪਹੁੰਚ ਗਿਆ ਇਹਦਾ। ਲਓ, ਲਾਸਟ ਡਿਜ਼ਾਈਨ ਕਰੋ ਜੀ ਚੈੱਕ, ਦਿਖਾਓ ਜੀ, ਕੀ ਬਾਤ ਹੈ। ਦੇਖੋ ਜੀ, ਸੁਪਰ ਹਿੱਟ ਡਿਜ਼ਾਈਨ ਹੈ ਇਹ ਵੀ। ਲਓ, ਆਪਾਂ ਅੱਗੇ ਸੂਟ ਦੁਪੱਟਾ ਦਿਖਾਵਾਂਗੇ। ਮਸਲੀਨ ਦੁਪੱਟੇ ਨਾਲ ਜਿਹੜਾ ਮਾਲ ਆਪਣੇ ਲਵੇ ਵਿਕ ਰਿਹਾ ਸੀ, ਉਹ ਹੋਰ ਆ ਗਿਆ। ਲਓ ਜੀ, ਜਿਹਦੀ ਜਿਹਦੀ ਡਿਮਾਂਡ ਸੀਗੀ, ਪਹੁੰਚੋ, ਵਿਜ਼ਿਟ ਕਰੋ ਦਸ਼ਮੇਸ਼ ਕਲਾਥ ਹਾਊਸ, ਹੋਡਲਾ ਕਲਾਂ। ਦੇਖੋ ਜੀ, ਮਸਲੀਨ ਦੁਪੱਟੇ ਨਾਲ ਹੋਊਗਾ, ਫਰੈਗਰੈਂਸ ਵਾਲਾ ਦੁਪੱਟਾ ਰਹੂਗਾ, ਪੂਰੀ 5 ਮੀਟਰ ਸੂਟ ਦੀ ਕੱਟ ਰਹੂਗੀ ਤੇ ਨਾਲ ਕੰਨੀ ਵਾਲਾ ਮਸਲੀਨ ਦੁਪੱਟਾ 2.5 ਮੀਟਰ ਕੱਟ ਨਾਲ। ਦੇਖੋ ਜੀ, ਕੀ ਬਾਤ ਹੈ, ਸੁਪਰ ਹਿੱਟ ਮੇਲੇ ਲਾਉਣ ਵਾਲੀਆਂ ਆਈਟਮਾਂ ਨੇ। ਦੇਖੋ ਜੀ, 2.5 ਮੀਟਰ ਪੂਰਾ ਦੁਪੱਟਾ। ਪ੍ਰਿੰਟਾਂ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੀਆਂ ਪ੍ਰਿੰਟਾਂ ਪਹੁੰਚ ਗਈਆਂ। ਦਿਖਾਓ ਡਿਜ਼ਾਈਨ ਜੀ। ਦੇਖੋ, ਆਹ ਡਿਜ਼ਾਈਨ ਮਿਲ ਜੂਗਾ, ਆਹ ਡਿਜ਼ਾਈਨ ਹੈ, ਆਹ ਡਿਜ਼ਾਈਨ ਹੈ, ਆਹ ਡਿਜ਼ਾਈਨ ਬਹੁਤ ਸੋਹਣਾ, ਇਹ ਨਵਾਂ ਆਇਆ ਡਿਜ਼ਾਈਨ, ਇੱਕ ਆਹ ਡਿਜ਼ਾਈਨ ਨਵਾਂ ਆਇਆ। ਓਕੇ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਬਹੁਤ ਸੋਹਣੇ ਸੋਹਣੇ ਆਰਟੀਕਲ ਆ ਰਹੇ ਨੇ। ਓਕੇ ਜੀ, ਧੰਨਵਾਦ ਜੀ।